ਆ ਜਾਓ, ਇੱਧਰ ਆ ਜਾਓ ਬੱਚੇ, ਅੱਗੇ ਆ ਜਾਓ। ਜਿਹੜੇ ਰਹਿ ਗਏ, ਜਿਹੜੇ ਰਹਿ ਗਏ ਲੈ ਲਓ ਪਹਿਲਾਂ, ਮੁੜ ਕੇ ਦਿਓ ਨਾ।
ਬਸ ਜੀ ਬਸ, ਚੱਕ। ਵਾਹਿਗੁਰੂ ਸੱਦਿਆ, ਧੰਨਵਾਦ ਕਰਦਾ ਮੈਂ ਇਹਨਾਂ ਦੇ ਊੜੇ ਆੜੇ ਆਈ ਲੋਈ।
ਬੋਲੇ ਸੋ ਨਿਹਾਲ।
ਜਿਹੜੀਆਂ ਬੀਬੀਆਂ ਭੈਣਾਂ ਪੜ੍ਹਾਉਂਦੀਆਂ ਉਹਨਾਂ ਨੂੰ ਹੋਰ ਕਿਹੜੇ ਜੀ ਤੁਹਾਡੇ ਨਾਲ ਦੇ?
ਆ ਜਾਓ ਭੈਣ ਜੀ, ਜਿਹੜੀ ਉਹ ਜੋ ਉਹ ਬੈਠੀ
ਆ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਭਰ ਦੇ ਵਿੱਚ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਦੇ ਲਈ ਅਨੇਕਾਂ ਸੰਸਥਾਵਾਂ ਦਿਨ ਰਾਤ ਸੇਵਾ ਨਿਭਾ ਰਹੀਆਂ ਹਨ ਤੇ ਇਟਲੀ ਵਿੱਚ ਵੀ ਇਸ ਕਾਰਜ ਵਿੱਚ ਅਨੇਕਾਂ ਧਾਰਮਿਕ ਸੰਸਥਾਵਾਂ ਦੇ ਨਾਲ ਨਾਲ ਭਾਈ ਜਗਦੇਵ ਸਿੰਘ ਗੁਰਸਿੱਖ ਜਿਹੜੇ ਇਹ ਭਾਈ ਸਾਹਿਬ ਨੇ, ਉਹ ਵੀ ਬਹੁਤ ਵਧੀਆ ਰੋਲ ਨਿਭਾ ਰਹੇ ਹਨ। ਵੱਖ-ਵੱਖ ਧਾਰਮਿਕ ਸਮਾਗਮਾਂ ਦੇ ਵਿੱਚ ਜਾ ਕੇ ਪੰਜਾਬੀ ਭਾਸ਼ਾ ਦਾ 35 ਅੱਖਰੀ ਜਿਹੜੇ ਲਿਖੇ School Bag ਜਿੱਥੇ ਬੱਚਿਆਂ ਨੂੰ ਮੁਫਤ ਵਿੱਚ ਵੰਡ ਰਹੇ ਹਨ, ਉੱਥੇ ਨਾਲ ਦੀ ਨਾਲ ਹੀ ਬੱਚਿਆਂ ਨੂੰ ਪੰਜਾਬੀ ਸਿੱਖਣ ਦੇ ਲਈ ਵੀ ਪ੍ਰੇਰਿਤ ਕਰ ਰਹੇ ਹਨ। ਲੰਬਾਰਦੀਆ ਸੂਬੇ ਦੇ ਪ੍ਰਸਿੱਧ ਗੁਰਦੁਆਰਾ ਸਾਹਿਬ ਗੁਰਦੁਆਰਾ ਮਾਤਾ ਸਾਹਿਬ ਕੌਰ ਕੋਵੋ ਬੈਰਗਾਮੋ ਵਿਖੇ ਮਾਤਾ ਸਾਹਿਬ ਜੀ ਕੌਰ ਨੂੰ ਸਮਰਪਿਤ ਜਿਹੜਾ ਵਿਸ਼ਾਲ ਨਗਰ ਕੀਰਤਨ ਸਜਾਇਆ ਜਾ ਰਿਹਾ ਆ, ਉਸ ਵਿੱਚ ਭਾਈ ਸਾਹਿਬ ਭਾਈ ਜਗਦੇਵ ਸਿੰਘ ਵੱਲੋਂ ਉਚੇਚੇ ਤੌਰ ਤੇ 35 ਅੱਖਰੀ ਲਿਖੇ School Bag ਬੱਚਿਆਂ ਨੂੰ ਵੰਡੇ ਜਾ ਰਹੇ ਹਨ। ਇਸ ਮੌਕੇ ਤੇ ਜਿੱਥੇ ਉਚੇਚੇ ਤੌਰ ਤੇ ਬੱਚਿਆਂ ਨੂੰ ਪੰਜਾਬੀ ਮਾਂ ਬੋਲੀ ਨਾਲ ਜੁੜਨ ਦੇ ਲਈ ਊੜੇ ਐੜੇ ਦਾ ਉਚਾਰਨ ਕਰਵਾਇਆ ਜਾ ਰਿਹਾ ਆ, ਗੁਰੂ ਦੇ ਜੈਕਾਰੇ ਬੁਲਾਏ ਜਾ ਰਹੇ ਹਨ, ਉੱਥੇ ਹੀ ਨਾਲ ਦੀ ਨਾਲ ਇਸ ਗੱਲ ਲਈ ਵੀ ਪ੍ਰੇਰਿਤ ਕੀਤਾ ਜਾ ਰਿਹਾ ਹੈ ਕਿ ਬੱਚੇ ਪੰਜਾਬੀ ਮਾਂ ਬੋਲੀ ਨੂੰ ਜ਼ਰੂਰ ਸਿੱਖਣ, ਕਿਉਂਕਿ ਧੰਨ ਧੰਨ ਸ੍ਰੀ Guru Granth Sahib Ji ਮਹਾਰਾਜ ਪੰਜਾਬੀ ਭਾਸ਼ਾ ਦੀ ਜਿਹੜੀ ਲਿਪੀ ਆ, Gurmukhi ਲਿਪੀ ਦੇ ਵਿੱਚ ਲਿਖੇ ਹੋਏ ਹਨ ਤੇ ਇਹ ਬੱਚੇ ਤਦ ਹੀ Guru Granth Sahib Ji ਦੀ ਜਿਹੜੀ ਬਾਣੀ ਆ, ਉਹਨਾਂ ਦਾ ਫਲਸਫਾ ਤਦ ਹੀ ਸਮਝ ਸਕਦੇ ਨੇ ਜੇਕਰ ਇਹ ਪੰਜਾਬੀ ਮਾਂ ਬੋਲੀ ਨਾਲ ਜੁੜੇ ਰਹਿੰਦੇ ਹਨ। ਇਸੇ ਹੀ ਕਾਰਜ ਨੂੰ ਮੁੱਖ ਰੱਖਦੇ ਹੋਏ ਬੱਚਿਆਂ ਨੂੰ ਜਿਹੜੇ ਇਟਲੀ ਦੇ ਵਿੱਚ ਨਵੀਂ ਪੀੜ੍ਹੀ ਪੰਜਾਬੀ ਆ, ਸਿੱਖ ਪਰਿਵਾਰਾਂ ਦੀ ਆ, ਉਸ ਨੂੰ ਪੰਜਾਬੀ ਮਾਂ ਬੋਲੀ ਨਾਲ ਜੋੜਨ ਦੇ ਹਿੱਤ ਭਾਈ ਸਾਹਿਬ ਭਾਈ ਜਗਦੇਵ ਸਿੰਘ ਵੱਲੋਂ ਵੰਡੇ ਜਾ ਰਹੇ 35 ਅੱਖਰੀ School Bag ਇੱਕ ਸ਼ਲਾਘਾਯੋਗ ਕਾਰਜ ਆ। ਇਸ ਕਾਰਜ ਦੇ ਵਿੱਚ ਹੋਰ ਵੀ ਧਾਰਮਿਕ ਸੰਸਥਾਵਾਂ ਨੂੰ ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ ਆ, ਤਾਂ ਜੋ ਗੁਰੂ ਸਾਹਿਬ ਦੇ ਦੱਸੇ ਪੂਰਨਿਆਂ ਦੇ ਉੱਪਰ ਚੱਲਣ ਦੇ ਲਈ ਇਹ ਬੱਚੇ ਧੰਨ ਧੰਨ ਸ੍ਰੀ Guru Granth Sahib Ji ਮਹਾਰਾਜ ਜੀ ਦੇ ਫਲਸਫੇ ਨੂੰ ਸਮਝ ਸਕੇ ਤੇ ਮਨੁੱਖਤਾ ਦੀ ਸੇਵਾ ਦੇ ਲਈ ਅੱਗੇ ਆ ਸਕਣ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਮਾਤਾ ਸਾਹਿਬ ਕੌਰ ਕੋਵੋ ਬੈਰਗਾਮੋ ਵਿਖੇ, ਜਿੱਥੇ ਕਿ ਬੱਚਿਆਂ ਨੂੰ 35 ਅੱਖਰੀ ਲਿਖੇ School Bag ਵੰਡੇ ਜਾ ਰਹੇ ਹਨ। ਆਓ ਤੁਹਾਨੂੰ ਮੌਕੇ ਦਾ ਨਜ਼ਾਰਾ ਦਿਖਾਉਂਦੇ ਨੇ, ਬੱਚੇ ਕਿਸ ਪਿਆਰ ਭਾਵਨਾ ਦੇ ਨਾਲ ਇਹ ਝੋਲੇ ਜਿਹੜੇ ਇਹ School Bag ਲੈ ਰਹੇ ਆ ਤੇ ਨਾਲ ਦੀ ਨਾਲ ਹੀ ਊੜੇ ਐੜੇ ਦਾ ਉਚਾਰਨ ਵੀ ਕਰ ਰਹੇ ਹਨ।
ਊੜਾ ਊੜਾ ਫੱਫਾ, ਗੱਗਾ, ਘੱਘਾ, ਨੰਨਾ, ਚੱਚਾ, ਛੱਛਾ, ਜੱਜਾ, ਝੱਝਾ, ਞਈਆ, ਐੜਾ, ਢੱਢਾ, ਡੱਡਾ, ਢੱਡਾ, ਣਾਣਾ, ਤੱਤਾ, ਥੱਥਾ, ਦੱਦਾ, ਧੱਧਾ, ਨਾਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਜਈਆ, ਰਾਰਾ, ਲੱਲਾ, ਵਾਵਾ, ਬਾੜਾ। ਸੱਸੇ ਪੈਰ ਬਿੰਦੀ ਸਾ ਬੋਲੇ, ਖੱਖੇ ਪੈਰ ਬਿੰਦੀ ਖਾ ਬੋਲੇ, ਗੱਗੇ ਪੈਰ ਬਿੰਦੀ ਗਾ ਬੋਲੇ, ਜੱਜੇ ਪੈਰ ਬਿੰਦੀ ਜਾ ਬੋਲੇ, ਫੱਫੇ ਪੈਰ ਬਿੰਦੀ ਫਾ ਬੋਲੇ, ਲੱਲੇ ਪੈਰ ਬਿੰਦੀ ਲਾ ਬੋਲੇ।
ਜਿਨ੍ਹਾਂ ਦਾ ਕਿ ਬਹੁਤ ਹੀ ਉਪਰਾਲਾ ਇੱਕ ਆਪਣੇ ਸਿੱਖ ਧਰਮ ਦੇ ਵਿੱਚ ਪੰਜਾਬੀ ਨੂੰ ਕਾਇਮ ਰੱਖਣ ਦਾ, ਜਿਹੜਾ ਕਿ ਇਹਨਾਂ ਨੇ ਊੜੇ ਆੜੇ ਵਾਲੇ ਜਿਹੜੇ ਬੈਗ ਨੇ ਬਣਾ ਕੇ ਬੱਚਿਆਂ ਨੂੰ ਜਿਹੜੇ ਉਹ ਫ੍ਰੀ ਵੰਡੇ ਕਾਫੀ, ਤੇ ਬੱਚਿਆਂ ਨੂੰ ਨਾਲ ਊੜਾ ਆੜਾ ਦੱਸਿਆ ਵੀ ਹਾਂ ਸਾਡਾ ਜਿਹੜਾ ਵਾ ਊੜਾ ਆੜਾ, ਜਿਹੜੀ ਸਾਡੀ ਪੰਜਾਬੀ ਭਾਸ਼ਾ ਵਾ, ਉਹਨੂੰ ਆਪਾਂ ਕਾਇਮ ਰੱਖੀਏ। ਸੋ ਇਹਨਾਂ ਦਾ ਵੀ ਬਹੁਤ ਹੀ ਤਹਿ ਦਿਲ ਤੋਂ ਧੰਨਵਾਦੀ ਹਾਂ, ਜਿਨ੍ਹਾਂ ਜਿਨ੍ਹਾਂ ਨੇ ਕਿ ਪੰਜਾਬ ਨੂੰ ਕਾਇਮ ਰੱਖਣ ਵਾਸਤੇ, ਪੰਜਾਬੀਅਤ ਨੂੰ, ਸਿੱਖ ਨੂੰ, ਆਪਣੇ ਬੱਚਿਆਂ ਨੂੰ ਆਪਣੇ ਧਰਮ ਦੇ ਨਾਲ ਜੋੜਨ ਵਾਸਤੇ ਜਿਹੜਾ ਕਿ ਸਹਿਯੋਗ ਦੇਣ ਦੇ ਨੇ। ਮੈਂ ਕਹਾਂਗਾ ਇਹਨਾਂ ਦੀ ਲੰਬੀਆਂ ਉਮਰਾਂ ਹੋਣ, ਵਾਹਿਗੁਰੂ ਮਿਹਰ ਕਰੇ, ਜਿਹੜਾ ਕਿ ਆਪਣੇ ਐਡੇ ਤਗੜੇ ਸਹਿਯੋਗ ਨੂੰ, ਐਡੇ ਬੱਚਿਆਂ ਨੂੰ ਅੱਗੇ ਵਧਾਉਣ ਵਾਸਤੇ ਆਪਾਂ ਜਿਹੜਾ ਉਪਰਾਲਾ ਕੀਤਾ। ਸੋ ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦ, ਇਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ, ਬਹੁਤ ਸਹਿਯੋਗ ਹੈ ਇਹਨਾਂ ਸਾਰੇ ਭਰਾਵਾਂ ਨੇ ਅੱਜ ਇਹ ਉਪਰਾਲਾ ਕੀਤਾ। ਸਾਡੇ ਇੱਥੇ ਮਾਤਾ ਸਾਹਿਬ ਕੌਰ ਜੀ ਦੇ ਸਥਾਨਾਂ ਤੇ ਸ਼ੁਰੂ ਤੋਂ ਹੀ ਜਿਉਂ ਅਸੀਂ ਆਏ ਹਾਂ, ਇੱਕ ਪੰਜਾਬੀ ਦੀਆਂ ਕਲਾਸਾਂ ਹਰ ਹਫ਼ਤੇ ਜਿਹੜੀਆਂ ਅਸੀਂ ਐਤਵਾਰ ਨੂੰ ਜਿਹੜੀਆਂ ਕਿ 2-3 ਘੰਟੇ ਸਾਡੇ ਕੋਲ ਬਕਾਇਦਾ ਉਹਦੇ 'ਚ ਦੋ ਤਿੰਨ ਭੈਣ ਜੀਆਂ ਸਾਡੇ ਕੋਲ ਜਿਹੜੀਆਂ ਨੇ ਉਹ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੰਦੀਆਂ ਨੇ, ਜਿਹੜੀਆਂ ਕਿ ਹਰ ਹਫ਼ਤੇ ਜਿਹੜੀਆਂ ਕਲਾਸਾਂ ਜਿਹੜੀਆਂ ਉਹ ਕਿ ਪੰਜਾਬੀ ਦੀਆਂ ਜਿਹੜੀਆਂ ਉਹ ਬੱਚਿਆਂ ਨੂੰ ਤਿਆਰ ਕਰਦੇ ਨੇ, ਲਗਾਉਂਦੇ ਨੇ। ਸੋ ਜਿਨ੍ਹਾਂ ਜਿਨ੍ਹਾਂ ਨੇ ਪੰਜਾਬੀ ਸਿੱਖਣ ਵਾਸਤੇ ਆਉਣਾ ਵੀ ਹੋਵੇ ਕਲਾਸ ਦੇ ਵਿੱਚ ਵੀ, ਮੈਂ ਕਹਾਂਗਾ ਸਾਰਿਆਂ ਨੂੰ ਆਪਣੇ ਲਾਗੇ ਲਾਗੇ ਦੇ ਜਿਹੜੇ ਗੁਰੂ ਘਰ ਵਿੱਚ ਆਉਂਦੇ ਨੇ, ਜਿਹੜੇ ਨਹੀਂ ਵੀ ਆਉਂਦੇ ਉਹ ਵੀ ਜ਼ਰੂਰ ਆਇਆ ਕਰਨ ਤੇ ਪੰਜਾਬੀ ਦੀ 2-3 ਘੰਟੇ ਦੀ ਕਲਾਸ ਜਿਹੜੀ ਆ ਉਹ ਜ਼ਰੂਰ ਲਾਇਆ ਕਰਨ। ਉਸ ਤੋਂ ਇਲਾਵਾ ਅਗਸਤ ਦੇ ਮਹੀਨੇ ਦੇ ਵਿੱਚ ਛੁੱਟੀਆਂ ਦੇ ਦਿਨਾਂ ਦੇ ਵਿੱਚ ਜਦੋਂ ਕੈਂਪ ਲੱਗਦੇ ਨੇ, ਸੋ ਉਹ ਕੈਂਪ 10-15 ਦਿਨ ਦਾ ਕੈਂਪ ਲਾ ਕੇ ਬੱਚਿਆਂ ਦੇ ਜਿਹੜੇ ਨੇ ਉਹ ਟੈਸਟ ਲਏ ਜਾਂਦੇ ਨੇ। ਸੋ ਉਹਨਾਂ ਦੇ ਵਿੱਚ ਅਸੀਂ ਪਿਛਲੀ ਵਾਰੀ ਵੀ ਇੱਕ ਟੂਰ ਮਿੰਨੀ ਇਟਾਲੀਆ ਦਾ ਕੀਤਾ ਸੀਗਾ। ਸੋ ਬੱਚਿਆਂ ਨੂੰ ਕਹੀਦਾ ਵਾ ਵੀ ਜਿੰਨੇ ਵੀ ਹੈਗੇ ਨੇ, ਜਿੰਨੇ ਬੱਚੇ ਜਿਹੜੇ ਉਹ ਵੱਧ ਤੋਂ ਵੱਧ ਸਹਿਯੋਗ ਦੇਣ ਤੇ ਇਹਨਾਂ ਨੂੰ ਅਸੀਂ ਵੀ ਜਿਹੜਾ ਵਾ ਸਾਨੂੰ ਵੀ ਮਾਣ ਹੋਵੇ ਵੀ ਗੁਰੂ ਘਰ ਦੇ ਵਿੱਚ ਜਿਹੜੇ ਨੇ ਉਹ ਵੱਧ ਤੋਂ ਵੱਧ ਬੱਚੇ ਜਿਹੜੇ ਅਸੀਂ ਤਿਆਰ ਕੀਤੇ ਨੇ। ਸੋ ਅਸੀਂ ਇਹ ਕਹਾਂਗੇ ਕਿ ਜਿਹੜੇ ਮੇਰੀਆਂ ਭੈਣਾਂ ਜਿਹੜੀਆਂ ਸਿਖਾ ਸਕਦੀਆਂ ਉਹ ਵੀ ਜ਼ਰੂਰ ਆਉਣ। ਤਿੰਨ ਚਾਰ ਸਾਡੇ ਕੋਲ ਭੈਣ ਜੀਆਂ ਹੈਗੀਆਂ ਨੇ, ਸੋ ਉਹ ਬਹੁਤ ਜ਼ਿਆਦਾ ਸਹਿਯੋਗ ਦਿੰਦੀਆਂ, ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। ਸੋ ਜਿਹੜੇ ਇਹ ਕੈਂਪ ਦੇ ਵਿੱਚ ਜਿਹੜੇ ਅਗਸਤ ਦੇ ਮਹੀਨੇ ਦੇ ਕੈਂਪ ਲੱਗਦੇ ਨੇ, ਉਹਨਾਂ ਕੈਂਪਾਂ ਤੋਂ ਬਾਅਦ ਇੱਕ ਟੂਰ ਜਿਹੜਾ ਉਹ ਬੱਚਿਆਂ ਦੇ ਹੌਸਲਾ ਅਫਜ਼ਾਈ ਵਾਸਤੇ, ਬੱਚਿਆਂ ਨੂੰ ਉਤਸ਼ਾਹ ਕਰਨ ਵਾਸਤੇ, ਤਾਂ ਕਿ ਉਹ ਪੰਜਾਬੀ ਦੇ ਨਾਲ ਜੁੜੇ ਰਹਿਣ, ਊੜੇ ਆੜੇ ਦੇ ਨਾਲ ਜੁੜੇ ਰਹਿਣ। ਸੋ ਮੈਂ ਭਾਜੀ ਸੁਖਦੇਵ ਸਿੰਘ ਹੁਣਾਂ ਦਾ ਇੱਥੇ ਆਉਣ ਤੇ ਬਹੁਤ ਤਹਿ ਦਿਲ ਤੋਂ ਧੰਨਵਾਦੀ ਹਾਂ। ਸੋ ਇਹ ਵੀ ਬਹੁਤ ਜ਼ਿਆਦਾ ਸਹਿਯੋਗ ਜਿਹੜਾ ਉਹ ਆਪਣਾ ਪੰਜਾਬ, ਪੰਜਾਬੀ ਅਤੇ ਊੜੇ ਆੜੇ ਨੂੰ, ਬੱਚਿਆਂ ਨੂੰ ਜਿਹੜਾ ਉਤਸ਼ਾਹ ਕਰਨ ਵਾਸਤੇ ਜਿਹੜਾ ਉਹ ਕਰਦੇ ਨੇ। ਸੋ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਮਾਤਾ ਸਾਹਿਬ ਕੌਰ ਗੁਰਦੁਆਰਾ ਸਾਹਿਬ ਆਏ ਹਾਂ ਬਹਿਰਗਾਮੋ। ਬਹੁਤ ਵਧੀਆ ਭਾਈ ਰਜਿੰਦਰ ਸਿੰਘ ਨੇ ਇੱਥੇ ਸਾਨੂੰ ਸਹਿਯੋਗ ਦਿੱਤਾ, ਕਿਉਂਕਿ ਅਸੀਂ ਮਾਂ ਬੋਲੀ ਨਾਲ ਨਹੀਂ ਜੁੜੇ, ਊੜੇ ਜਾਂ ਜੂੜੇ ਨਾਲ ਨਹੀਂ ਜੁੜੇ ਤਾਂ ਅਸੀਂ ਕੱਖਾਂ ਵਾਂਗੂ ਰੁਲ ਜਾਂਗੇ। ਜੋ ਊੜੇ ਜੂੜੇ ਨਾਲ ਜੁੜੇ ਉਹੀ ਹਰੇ। ਭਾਈ ਸਾਹਿਬ ਜੀ, ਇਸ ਤੋਂ ਬਾਅਦ ਅਸੀਂ ਹੁਣ ਜਾਣਾ ਵਾ ਕੱਲ੍ਹ ਨੂੰ ਪੁਰਦਾਨੋਨੇ, ਉੱਥੇ ਵੀ ਇੱਕ ਗੁਰੂ ਘਰ ਵਿੱਚ ਜਾ ਕੇ ਅਸੀਂ ਇਹ ਪੰਜਾਬੀ ਦਾ ਆਪਣਾ ਪ੍ਰਚਾਰ ਕਰਨਾ। ਆਓ ਆਪਣੇ ਬੱਚਿਆਂ ਨੂੰ ਊੜੇ ਜੂੜੇ ਨਾਲ ਜੋੜੀਏ। ਮੈਨੂੰ ਬਹੁਤ ਖੁਸ਼ੀ ਜਦੋਂ ਸਾਡੀ ਭੈਣ ਰਾਜ ਕੌਰ ਨੇ ਸਾਨੂੰ ਸੱਦਿਆ ਇੱਥੇ। ਕੋਈ ਵੀ ਸਾਨੂੰ ਯੂਰਪ ਦੇ ਵਿੱਚ ਗੁਰਦੁਆਰੇ ਸੱਦਣਗੇ ਤੇ ਅਸੀਂ ਉੱਥੇ ਜਾ ਕੇ ਊੜੇ ਆੜੇ ਵਾਲੇ ਬੈਗ ਜ਼ਰੂਰ ਦੇਵਾਂਗੇ।
ਕੈਮਰਾਮੈਨ ਅਜੇ ਦੇ ਨਾਲ ਦਲਵੀਰ ਕੈਂਥਕਰੀਆ, ਇਟਲੀ।